ਕਿਹਾ ਤਾਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ ਜਾਣੇ? ਸਵਾਗਤ ਹੈ ਤੁਹਾਡਾ ਸਾਡੇ ਵਲੌਗ ਵਿੱਚ। ਤੇ ਅਸੀਂ ਜਾ ਰਹੇ ਸੀ ਜੀ ਦਿਲੀ ਸਰੋਜਨੀ ਮਾਰਕੀਟ। ਐਨੇ ਕੀਤਾ ਹੋਇਆ ਸੀ ਪ੍ਰੋਮਿਸ ਮੇਰੇ ਨਾਲ, ਹਨਾ, ਕੱਪੜੇ ਲੈਣ ਦਾ ਪ੍ਰੋਮਿਸ ਦਾ, ਸ਼ਾਪਿੰਗ ਕਰਾਉਣ ਚੱਲਿਆ ਅੱਜ ਮੈਨੂੰ ਇਹ।
ਹਾਂ ਨਾ, ਮੈਂ ਕੋਈ ਪ੍ਰੋਮਿਸ ਨਹੀਂ ਕੀਤਾ।
ਹੋਰ ਫਿਰ ਐਵੇਂ ਲੈ ਕੇ ਚੱਲਿਆ ਸੱਚੀ ਮੁੱਚੀ। ਅੱਜ ਦੇਖੋ ਜੀ, ਇੱਥੇ ਅਸੀਂ ਮੈਟਰੋ ਸਟੇਸ਼ਨ ਫਿਰ ਰਹੇ ਹਾਂਗੇ। ਇੱਕ ਮੈਟਰੋ ਤੋਂ ਉਤਰ ਆਏ, ਦੂਸਰੀ ਮੈਟਰੋ ਪਕੜ ਰਹੇ ਹਾਂਗੇ ਹੁਣ ਅਸੀਂ ਜਾ ਕੇ। ਤੁਹਾਨੂੰ ਦਿਖ ਦਿਖਾਉਂਦੇ ਹਾਂ ਇੱਥੋਂ ਦਾ ਵਿਊ, ਚੈੱਕ ਕਰੋ ਜੀ। ਫਿਰ ਪਹੁੰਚਦੇ ਹਾਂ ਜੀ ਮਾਰਕੀਟ, ਸਰੋਜਨੀ ਮਾਰਕੀਟ। ਫਿਰ ਤੁਹਾਨੂੰ ਮੈਂ ਦੱਸੂੰਗੀ ਮੈਂ ਕੀ ਕੀ ਖਰੀਦਿਆ, ਕੀ ਕੀ ਲਿੱਤਾ ਤੇ ਕਿੰਨੀ ਕਹਿੰਦੇ ਕੰਜੂਸੀ ਕੀਤੀ ਮੇਰੇ ਵਾਸਤੇ, ਕਿੰਨਾ ਕਹਿੰਦੇ ਦਿਲ ਖੋਲੇ ਮੇਰੇ ਵਾਸਤੇ। ਠੀਕ ਹੈ, ਅੱਜ ਦਾ ਇਮਤਿਹਾਨ ਆ। ਇਹ ਸਾਲ ਵਿੱਚ ਮੈਂ ਇੱਕ ਵਾਰੀ ਸ਼ਾਪਿੰਗ ਕਰਦੀ ਹੁੰਨੀ ਹੈਗੀ ਤੇ ਉਹ ਅੱਜ ਦਿਨ ਆ ਚੁੱਕਿਆ ਹੈਗਾ, ਹਨਾ?
ਹੂੰ, ਆ ਗਿਆ,
ਆ ਚੁੱਕਿਆ ਨਾ? ਉਹ ਦੇਖੀ, ਅੱਜ ਦਾ ਮੂੰਹ ਉਤਰੇ ਪਿਆ ਹੈਗਾ।
ਆ ਗਿਆ।
ਇੱਕ ਵਾਰੀ ਸ਼ਾਪਿੰਗ ਹੁੰਦੀ ਹੈਗੀ ਮੇਰੀ, ਹਰ ਰੋਜ਼ ਸ਼ਾਪਿੰਗ ਕਰਦੀ ਕਿਉਂਕਿ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਇੰਨਾ ਕਿ ਹਰ ਰੋਜ਼ ਸ਼ਾਪਿੰਗ ਕਰਦੀ। ਆਪਾਂ ਵੀ ਉੱਥੇ ਉੱਧਰ ਦੇ ਨਾ, ਉੱਥੋਂ ਦੀ ਚੱਲਦੇ ਆ।
ਉਹ ਟਾਈਮ ਬਹੁਤ ਲੱਗ ਜਾਣਾ।
ਨਹੀਂ, ਆਪਾਂ ਨਹੀਂ, ਟਾਈਮ ਟੂਮ ਲੱਗਦਾ, ਅੱਜ ਸਾਰਾ ਦਿਨ ਫ੍ਰੀ ਆਂਗੇ।
ਇੱਕ ਨੰਬਰ ਪਿੱਛੇ ਕਰ,
ਕਿਉਂ
ਫੇਰ ਹੀ ਬਣੂਗੀ।
ਕਿੱਡਾ ਵੱਡਾ ਲੱਗਦਾ ਗਾ ਮੇਰੇ ਤੋਂ, ਐਡੀ ਵੀ ਗੱਲ ਨਹੀਂ ਹੈਗੀ। ਤੇਰੇ ਬਰੋਬਰ ਖੜ ਜੂੰਗੀ ਮੈਂ, ਜੇ ਨੀਚੇ ਵਾਲੀ ਸਟੇ ਤੇ ਪੌੜੀ ਤੇ ਖੜੀ ਹੋਈ ਆ ਮੈਂ।
ਪਿੰਕ ਲਾਈਨ ਹੋਰ ਆ।
ਹਾਂ, ਉਹ ਪਿੰਕ ਉਧਰ ਜਾ ਰਹੀ ਆ।
ਹੁਣ ਮੈਂ ਤਾਂ ਪਹੁੰਚ ਜਾਂਦੇ ਨੀਚੇ।
ਤੇਰਾ ਮੂੰਹ ਦੇਖ ਲੈ ਪਹਿਲਾਂ ਮੈਂ। ਲਓ ਜੀ, ਅਸੀਂ ਜਾ ਰਹੇ ਹਾਂ ਨੀਚੇ, ਅੱਧੀ ਜਨਤਾ ਉੱਪਰ ਜਾ ਰਹੀ ਆ ਤੇ ਅਸੀਂ ਨੀਚੇ ਜਾ ਰਹੇ ਹਾਂਗੇ। ਜਨਸੰਖਿਆ ਕਿੰਨੀ ਆ, ਚੈੱਕ ਕਰੋ ਗਾਇਸ।
ਪਹਿਲਾਂ ਤੁਹਾਨੂੰ ਇੱਥੇ ਲੱਭਣਾ ਪੈਣਾ, ਪਹਿਲਾਂ ਲੱਭਣਾ ਪੈਣਾ।
ਹੂੰ ਚੱਲ ਮਿਲਦੇ ਆ
ਇੱਧਰ ਆ
ਇੱਥੇ ਕਿਤੇ ਵੀ ਰੁਕ ਜਾਓ ਬਸ।
ਕੋਈ ਉੱਥੇ ਲਿਖਿਆ ਹੋਣਾ, ਪਹਿਲਾਂ ਉੱਪਰ ਦੇਖਣਾ।
ਮੈਟਰੋ ਆ ਗਈ, ਇਹਦੇ ਤੇ ਜਾਣਾ ਹੈ, ਲੰਘ ਜਾਣੀ ਹੈ ਇਹ।
ਫਿਰ ਇੱਧਰ ਨੂੰ ਜਾਂਦੇ ਸੀ ਯਾਰ।
ਤੋਬਾ ਤੋਬਾ ਬਈ, ਇੱਧਰ ਇੰਨੀ ਮਿੱਟੀ ਉੱਡਦੀ ਆ, ਹਨਾ ਜੀ, ਮਿੱਟੀ ਬਹੁਤ ਉੱਡਦੀ। ਅਸੀਂ ਪਹੁੰਚ ਚੁੱਕੇ ਸੀ ਸਰੋਜਨੀ ਮਾਰਕੀਟ ਡਾਊਨਟਾਊਨ।
ਸਰੋਜਨੀ ਮਾਰਕੀਟ ਚ ਮੇਕਅਪ ਵੀ ਫ੍ਰੀ ਦਾ ਮਿਲਣਾ, ਪਾਊਡਰ।
ਮਿੱਟੀ ਬਹੁਤ ਆ ਵੈਸੇ ਇੱਥੇ ਉੱਡਦੀ ਥੋੜੀ ਜਿਹੀ, ਬਾਕੀ ਕੋਈ ਦਿੱਕਤ ਨਹੀਂ ਹੈਗੀ। ਦੁਨੀਆ ਦੇਖੋ,
ਉੱਥੇ ਲਿਖੀ ਹੋਈ ਭੈਣ ਦੇ ਖਾਤੇ
ਦੇਖੋ ਜੀ ਦੇਖੋ, ਦੇਖਿਓ ਤੇ ਰਬੜ ਬੈਂਡ ਕਿੰਨੇ ਸੋਹਣੇ ਲੱਗ ਰਹੇ ਨੇ, ਰਬੜ ਬੈਂਡ। ਇਹ ਹੈਗੀ ਦਿੱਲੀ ਦੀ ਸਰੋਜਨੀ ਮਾਰਕੀਟ। ਹਜੇ ਅਸੀਂ ਐਂਟਰੀ ਹੋਏ ਆਂਗੇ,
ਪੰਡਾ ਪੰਡਾ ਬੰਨ ਬੰਨ।
ਹਜੇ ਮਤਲਬ ਕਿ ਅੰਦਰ ਤੱਕ ਨਹੀਂ ਗਏ ਹੈਗੇ, ਹਜੇ ਤਾਂ ਬਾਹਰ ਹੀ ਸਟਾਰਟ ਆ ਕੰਮ।
ਮੈਨੂੰ ਲੱਗਦਾ ਇੰਨੀ ਕੁ ਹੀ ਲੱਗਦੀ ਹੈ ਬਸ ਰੋਡ ਦੇ ਉੱਤੇ।
ਨਹੀਂ ਅੰਦਰ ਹੈਗਾ ਗਗਨ,
ਅੰਦਰ ਕਿੱਥੇ ਜਾਣ ਲੱਗ ਰਹੀ ਹੈ?
ਇਹਨੇ ਮੇਰਾ ਹੱਥ ਫੜ ਰੱਖਿਆ ਗਾ, ਕਹਿੰਦਾ ਗੁੰਮ ਜਾਏਂਗੀ।
ਘੁੰਮਣਾ ਜਾਈ ਕਿਤੇ।
ਹਾਂ ਮੈਂ ਹੈਗੀ ਵੀ ਥੋੜੀ ਜਿਹੀ ਐਵੇਂ ਦੀ ਆ। ਡਾਊਨ ਟਾਊਨ ਨਾ, ਅੱਜ ਦਾ ਤਾਂ ਮੈਂ ਕੁਛ ਖਾਣ ਨੂੰ ਜੀ ਨਹੀਂ ਕਰਦਾ ਹੈਗਾ, ਤੂੰ ਬਸ ਅੱਜ ਮੈਨੂੰ ਸ਼ਾਪਿੰਗ ਕਰਾ ਦੇ।
ਉਹ ਤੋਂ ਲੈਣਾ ਕੁਛ
ਉੱਥੇ ਕੀ ਆ, ਟਰਾਊਜ਼ਰ ਵਗੈਰਾ ਹੋਣਗੇ ਉੱਥੇ, ਬਲੇਜ਼ਰ ਵੀ ਨੇ ਗਗਨ।
ਦੇਖ ਕੇ ਆਵਾਂ।
ਫੜੀ ਫੋਨ ਫੜ ਕੇ ਰੱਖ, ਮੈਂ ਜਾਂਦੀ ਅੱਗੇ ਅੱਗੇ।
ਮੈਂ ਤਾਂ ਕੱਟਣ ਲੱਗਾ।
ਕੱਟੀ ਨਾ ਮੇਰਾ ਬਲੌਗ ਨਾ ਹੀ ਹੋ ਰਿਹਾ ਜੀ।
ਚੱਲ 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 ਚੱਲ।
ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੀ ਮਤਲਬ ਕਿ ਬਾਹਰ ਦਾ ਬਾਹਰ ਦਾ ਵਿਊ ਦਿਖਾਇਆ ਸੀ, ਹੁਣ ਸਰੋਜਨੀ ਮਾਰਕੀਟ ਆ।
ਦੁਬਾਰੇ ਕਹਿ ਦੇ ਸਤਿ ਸ੍ਰੀ ਅਕਾਲ।
ਹੁਣ ਐਂਟਰ ਹੋਣ ਲੱਗਿਆ ਸਰੋਜਨੀ ਮਾਰਕੀਟ 'ਚ। ਆ ਲੱਗਿਆ ਹੋਇਆ ਬੋਰਡ।
ਇਹ ਤੇ ਖੋ ਕੇ ਭੱਜ ਗਿਆ ਤੇ ਨਿਕਲਾਂਗੇ। ਕੋਈ ਹੋਰ ਦਿਖਦਾ ਤੈਨੂੰ ਜਲੰਧਰ?
ਇਹ ਮੈਨੂੰ ਕਹਿ ਰਿਹਾ, ਇਹ ਮੈਨੂੰ ਕਹਿ ਰਿਹਾ ਤੇਰਾ ਫੋਨ ਖੋ ਕੇ ਲੈ ਜਾਊਗਾ ਕੋਈ, ਮੈਨੂੰ ਵੀ ਡਰ ਆਗਾ। ਇਸ ਕਰਕੇ ਜਦੋਂ ਸ਼ਾਪਿੰਗ ਵਗੈਰਾ ਕਰ ਲਈ ਫਿਰ ਤੁਹਾਨੂੰ ਦਿਖਾਉਂਗੀ ਕੀ ਕੀ ਲੈ ਲਿਆ। ਠੀਕ ਹੈ, ਘਰ ਜਾ ਕੇ ਬਾਏ ਬਾਏ। ਬਲੌਗ ਨਾਲ ਬਣੇ ਰਹੋ ਜੀ please, ਠੀਕ ਹੈ। ਲੱਗੀ ਸੀ ਸਾਨੂੰ ਭੁੱਖ, ਅਸੀਂ ਇੱਥੋਂ ਮੋਮੋਸ ਖਾਦੇ, ਪਾਣੀ ਦੀ ਬੋਟਲ ਲਿੱਤੀ ਤੇ ਹੁਣ ਚੱਲਦੇ ਅੱਗੇ ਨੂੰ। ਥੱਕ ਚੁੱਕੇ ਆਂਗੇ। ਓ ਮੈਂ ਹੋਰ ਹੀ ਪਾਸੇ ਜਾਈ ਜਾਂਦੀ ਆ,
ਨਹੀਂ ਨਹੀਂ, ਆ ਫੜਾ ਦੇ। ਚੱਲ
ਬਹੁਤ ਭੀੜ ਆ।
ਚੱਲ ਠੀਕ ਹੈ।
ਨਹੀਂ ਚਾਚਾ, ਮਾਰਕੀਟ 'ਚ ਬਹੁਤ ਭੀੜ ਆ ਜੀ, ਬਹੁਤ ਹੀ ਜ਼ਿਆਦਾ। ਪੈਰ ਰੱਖਣ ਨੂੰ ਜਗ੍ਹਾ ਬਹੁਤ ਮੁਸ਼ਕਲ ਨਾਲ ਮਿਲ ਰਹੀ ਆ। ਉਹ ਦੇਖੋ ਸਟੈਂਡ ਉੱਤੇ ਪਏ ਨੇ, ਦੇਖੀਏ। ਸ਼ਾਪਿੰਗ ਕਰਕੇ ਆ ਗਏ ਸੀ ਜੀ, ਥੱਕ ਚੁੱਕੇ ਆਂਗੇ। ਅੱਜ ਮੈਨੂੰ ਝੋਲੇ ਭਰ ਭਰ ਕੇ ਸ਼ਾਪਿੰਗ ਕਰਾਈ ਜਾਂਦੇ,
ਦੇਖੋ ਦੇਖੋ ਝੋਲੇ ਭਰੇ।
ਤਾਂ ਕਿ ਪੈਰਾਂ 'ਚ ਦਰਦ ਆ ਵੀ, ਝੋਲਾ ਇੰਨਾ ਹੈਵੀ ਹੈਗਾ। ਤੇ ਹੁਣ ਅਸੀਂ ਜਾ ਰਹੇ ਹਾਂ ਘਰੇ, ਮੈਟਰੋ ਦੀ ਵੇਟ ਕਰ ਲਏ ਆ, ਟਿਕਟਾਂ ਲੈ ਰੱਖੀਆਂ ਨੇ, ਆ ਚੁੱਕੀ ਆ।
ਠੀਕ ਹੈ ਗਾਇਸ, ਮਿਲਦੇ ਆ ਜੀ ਘਰੇ ਜਾ ਕੇ, ਠੀਕ ਹੈ। ਇੰਨਾ ਕੁ ਥੱਕ ਚੁੱਕੇ ਆ ਨਾ ਤੁਰ ਤੁਰ ਕੇ, ਹਿੰਮਤ ਨਹੀਂ ਹੈਗੀ ਹੁਣ ਤੁਰਨ ਦੀ ਬਿਲਕੁਲ ਵੀ। ਹਾਲਤ ਵਾਲਾਂ ਵੂਲਾਂ ਦੀ ਖਰਾਬ ਹੋਈ ਪਈ ਆ ਪੂਰੀ ਦੀ ਪੂਰੀ।
ਆ ਤਾਂ ਨਹੀਂ ਹੈਗੀ। ਸਾਲਾ ਗੱਡੀ ਨੰਬਰ ਤਾਂ ਹੈ ਨਹੀਂ ਇਹਦੇ ਤੇ। ਐ ਕਿਵੇਂ ਪਤਾ ਲੱਗੂਗਾ?
ਗੱਡੀ ਨੰਬਰ ਦੱਸਿਆ ਨੀ
ਫਰਕ ਹੀ ਨਹੀਂ ਹੁੰਦਾ ਇਹ।
ਫਿਰ ਉਹਨੇ ਕਨਫਰਮ ਨਹੀਂ ਕੀਤਾ, ਕਹਿੰਦਾ ਦੁਬਾਰਾ ਰਿਕੁਐਸਟ ਭੇਜ, ਫੇਰ ਆਊਗੀ, ਫੇਰ ਬੁੱਕ ਕਰਨਗੇ ਉਹ।
ਆ ਦੇ ਫੋਨ ਆਊਗਾ ਸ਼ਾਇਦ ਤੇ ਲੱਗੇ ਟੀ ਵੀ ਤੇ ਚੱਲਣਾ।
ਪੈਰ ਇੰਨੇ ਦਰਦ ਕਰ ਰਹੇ ਨੇ ਨਾ, ਤੁਰਿਆ ਨਹੀਂ ਜਾ ਰਿਹਾ ਹੈਗਾ ਅੱਜ। ਇੰਨੀ ਭੀੜ, ਇੰਨੀ ਭੀੜ ਉੱਥੇ ਅੱਜ। ਸੋਹਣੇ ਕਿਵੇਂ ਲੱਗਿਆ ਮਾਰਕੀਟ ਜਾ ਕੇ?
ਮਾਰਕੀਟ ਜਾ ਕੇ ਤਾਂ ਠੀਕ ਆ, ਆ ਨਹੀਂ ਆ ਗਿਆ।
ਕਹਿੰਦਾ ਮਾਰਕੀਟ ਜਾ ਕੇ ਤਾਂ ਠੀਕ, ਹੁਣ ਕੈਬ ਨਹੀਂ ਨਾ ਮਿਲ ਰਹੀ ਹੈਗੀ, ਤਾਂ ਕਰਕੇ ਪਰੇਸ਼ਾਨ ਹੋ ਰਿਹਾ ਥੋੜਾ ਜਿਹਾ। ਐ ਤਾਂ ਵਿਚਾਰਾ ਚੰਗਾ ਹੈਗਾ, ਕਹਿੰਦਾ ਅੱਜ ਤੂੰ ਵੀ ਥੱਕੀ ਹੋਈ ਹੈਗੀ, ਚੱਲ ਕੋਈ ਗੱਲ ਨਹੀਂ, ਕਹਿੰਦਾ ਅੱਜ ਆਪਾਂ ਬਾਹਰੋਂ ਹੀ ਖਾ ਲਾਂਗੇ। ਐ ਤਾਂ ਸਿਆਣਾ ਹੈਗਾ, ਸਮਝਦਾ ਹੈਗਾ ਫੀਲਿੰਗਾਂ, ਹੋਰ ਕੁਛ ਨਹੀਂ। ਸੋਹਣੇ ਕਿੰਨਾ ਕੁ ਟਾਈਮ ਲੱਗੂ?
ਚਲੋ।
ਠੀਕ ਹੈ ਜੀ, ਤੁਹਾਨੂੰ ਘਰੇ ਜਾ ਕੇ ਦਿਖਾਉਣੀ ਆ, ਠੀਕ ਹੈ, ਕੀ ਕੀ ਲਿਆਂਦਾ। ਓਕੇ। ਹੁਣ ਇਹਨੇ ਮੈਨੂੰ ਮੂਹਰੇ ਕੀਤਾ, ਮੈਂ ਤਾਂ ਤੁਰਿਆ ਨਹੀਂ ਜਾਂਦਾ, ਮੇਰੇ ਪੈਰ ਬਹੁਤ ਦਰਦ ਕਰ ਰਹੇ ਨੇਗੇ। ਆਪ ਤਾਂ ਮਗਰ ਮਗਰ ਆਉਂਦਾ, ਮੌਜਾਂ ਨਾਲ ਤੁਰਿਆ ਅਗਲਾ। ਐਵੇਂ ਤਾਂ ਮੈਂ ਤਾਂ ਪੌਪਕੌਰਨ ਹੀ ਨਹੀਂ ਖਾਦੇ ਜਾਣੇ ਇੰਨੇ ਨਾ। ਜਿੰਨੀ ਕੁ ਮੈਨੂੰ ਸ਼ਾਪਿੰਗ ਕਰਾਈ ਹੈ ਨਾ, ਉਹਨਾਂ ਕਿ ਮੇਰੇ ਤੋਂ ਬਦ
ਇਹ ਤਾਂ ਜੰਮੀ ਪੈ ਰਹੀ ਹੈ ਟੱਬੇ ਤੇ।
ਇਹ ਪਹਾੜ ਪੂੜ ਲੱਗਦੇ।
ਉਹ ਹੋਰ।
ਜਿੰਨੀ ਕਹਿੰਦੇ ਮੈਨੂੰ ਸ਼ਾਪਿੰਗ ਕਰਾਈ ਹੈ ਨਾ ਜੀ, ਕਿੰਨੇ ਸਵਾਦ ਨੇ ਗਗਨ, ਖਾ ਕੇ ਦੇਖ ਲੈ, ਹਾਂ ਕਰ। ਜਿੰਨੀ ਕਹਿੰਦੇ ਮੈਨੂੰ ਸ਼ਾਪਿੰਗ ਕਰਾਈ ਹੈ ਨਾ, ਉਹਨਾਂ ਕਿ ਮੈਨੂੰ ਤੋਰ ਤੋਰ ਕੇ ਬਦਲਾ ਲਈ ਜਾਂਦਾ ਇਹ। ਕਹਿੰਦਾ ਇੰਨਾ ਫਿਰ ਮੇਰੇ ਪੈਰ ਇੰਨੇ ਦਰਦ ਕਰ ਰਹੇ, ਮੈਂ ਐਡੀ ਦੂਰੋਂ ਤੋਰ ਕੇ ਲੈ ਕੇ ਆਇਆ ਐਡੀ ਦੂਰੋਂ। ਪਹੁੰਚੇ ਕਿੱਥੇ ਅਜੇ, ਬਹੁਤ ਦੂਰ ਹੈਗਾ। ਮੈਂ ਤਾਂ ਪੈਰਾਂ ਤੋਂ ਤੁਰਿਆ ਨਹੀਂ, ਇੰਨੇ ਪੈਰ ਦਰਦ ਕਰੀ ਬੂਟਾਂ ਵਿੱਚ ਨਾ। ਮਾਰਕੀਟ ਦੇ ਦਿਨਾਂ ਦਿਨ ਚੱਲੀ ਜਾਂਦੀ ਹੈ ਜੀ।
ਇੰਨੇ ਵਿਚਾਰੇ ਨੇ ਆਪਦੇ ਵਾਸਤੇ ਇੱਕ ਟੀ-ਸ਼ਰਟ ਲਿੱਤੀ ਆ, ਬਾਕੀ ਡਰੈਸ ਡਰੂਸ ਨੇ ਮੈਨੂੰ ਦਵਾ ਕੇ ਲਿਆਂਦੀਆਂ ਨੇ, ਹਨਾ।
ਹੈਂ ਤੇ
ਮੈਂ ਕਿਹਾ ਤੁਸੀਂ ਇੱਕ ਆਧੇ ਤੇ ਟੀ-ਸ਼ਰਟ ਲਿੱਤੀ ਡਾਊਨ ਸ਼ੋਲਡਰ, ਬਾਕੀ ਸਾਰੇ ਡਰੈਸਾਂ ਮੈਨੂੰ ਦਵਾ ਕੇ ਲਿਆਂਦੀਆਂ।
ਹੂੰ
ਇੰਨਾ ਸਸਤਾ ਨਹੀਂ ਹੈਗਾ ਬਈ, ਲੋਕੀ ਸਰੋਜਨੀ ਮਾਰਕੀਟ ਸਰੋਜਨੀ ਮਾਰਕੀਟ ਕਰਦੇ ਨੇ ਨਾ, ਇੰਨੀ ਸਸਤੀ ਨਹੀਂ ਹੈਗੀ। ਚਾਰ ਸੌ ਤੋਂ ਸਾਢੇ ਚਾਰ ਸੌ ਤੋਂ ਸਟਾਰਟ ਆ ਕੰਮ। ਇਹ ਨਹੀਂ ਹੈਗਾ ਵੀ ਸੌ 'ਚ ਕੋਈ ਚੀਜ਼ ਮਿਲੂਗੀ ਨਾ,
ਮਿਲਦੀਆਂ ਨੇ।
ਉਹ ਤਾਂ ਫਿਰ ਹੋਰ ਹੋਰ ਹੀ ਜੇ ਮਿਲਦੀਆਂ ਨੇ ਜਿਹੜੀਆਂ ਮਿਲਦੀਆਂ ਨੇ ਸੌ ਦੋ ਸੌ ਦੀਆਂ। ਹੁਣ ਜੇ ਆਪਾਂ ਮਾੜੀ ਮੋਟੀ ਪਾਉਣ ਜੋਗੀ ਚੀਜ਼ ਲੈਣੀ ਆ ਤਾਂ ਚਾਰ ਸੌ ਤੋਂ ਸਟਾਰਟ ਆ ਗਈ।
ਹੂੰ ਉਹ ਫਿਰ ਆਮ ਦੁਕਾਨਾਂ ਤੋਂ ਵੀ ਇੱਥੋਂ ਤੱਕ ਤਾਂ ਮਿਲ ਹੀ ਜਾਂਦੀ ਆ ਆਮ ਜਿਵੇਂ ਸ਼ਹਿਰ ਮਾਰਕੀਟ।
ਫੇਰ ਅੱਗੇ ਤਾਂ ਮੈਂ ਨਹੀਂ ਜਾਂਦੀ, ਮੈਂ ਥੱਕ ਜਾਂਦੀ ਆ।
ਹੁਣ ਜਾਈ ਜਾਣਾ ਬੱਸ ਤੇ ਹੁਣ ਬਥੇਰਾ ਖੁਦ ਬਾਅਦ
ਕਹਿੰਦਾ ਬਥੇਰਾ ਕੋ ਮੇਰਾ ਮੋਢਾ ਦਰਦ ਕਰੀ ਜਾਂਦਾ ਗਾ।
ਉਹ ਇੱਧਰ ਹੀ ਜਾਣਾ ਤੇ ਰਾਹ ਹੀ ਨਾ ਵਗ ਜਾਈਏ।
ਜਿਹੜੇ ਰਾਹ ਨਹੀਂ ਵੀ ਜਾਣਾ ਹੁੰਦਾ, ਅਸੀਂ ਉਸੇ ਰਾਹ ਵੀ ਚੱਲ ਜਾਂਦੇ ਆ। ਪੈਰਾਂ 'ਚ ਇੰਨਾ ਦਰਦ ਹੋ ਰਿਹਾ ਨਾ, ਜਾ ਕੇ ਗਰਮ ਗਰਮ ਪਾਣੀ ਨਾਲ ਨਹਾ ਕੇ, ਗਰਮ ਗਰਮ ਪਾਣੀ ਨਾਲ ਪਹਿਲਾਂ ਟਕੋਰ ਕਰੂੰ ਪੈਰਾਂ ਦੀ। ਹਾਏ ਮੰਮੀ। ਹੋਰ ਗਾਈਜ਼ ਤੁਸੀਂ ਦੱਸੋ ਜੀ ਸਾਰੇ ਜਣੇ ਕਿਵੇਂ ਆ, ਰੋਟੀ ਪਾਣੀ ਛਕ ਲਿਆ? ਅਸੀਂ ਤਾਂ ਸਾਡੇ ਰੋਟੀ ਪਾਣੀ ਅਜੇ ਕੋਈ ਵਾਈਤਾ ਹੀ ਨਹੀਂ। ਉਹ ਕਹਿੰਦਾ ਬਾਹਰ ਹੀ ਖਵਾਉਂਗਾ, ਮੈਂ ਕਿਹਾ ਠੀਕ ਹੈ ਫਿਰ। ਪੋਪਕੌਰਨ ਲੈ ਕੇ ਦਿੱਤੇ ਇਹਨੇ ਮੈਨੂੰ, ਉਹ ਮੈਂ ਖਾਂਦੀ ਆ ਰਹੀ ਹਾਂ। ਆਪ ਵੀ ਮੂਹਰੇ ਮੂਹਰੇ ਤੁਰਿਆ ਜਾਂਦਾ।
ਹੂੰ ਮੈਨੂੰ ਲੱਗਦਾ ਜ਼ਿਆਦਾ ਗਾਹਾਂ ਆ ਗਏ ਆਪਾਂ,
ਗਲਤ ਆ ਗਏ।
ਮੈਨੂੰ ਲੱਗਦਾ। ਭਈਆ ਸਬਜ਼ੀ ਮੰਡੀ ਆ ਗਈ ਹੈ।
Thank you aunty. ਬਈ ਇੱਕ ਨਾ ਪਹਿਲਾਂ ਮੈਨੂੰ ਉੱਥੇ ਮਾਰਕੀਟ 'ਚ ਨਾ, ਅਸੀਂ ਮਾਰਕੀਟ 'ਚ ਬੜੇ ਬੜੇ ਨਾ ਇੱਕ ਡਰੈਸ ਪਸੰਦ ਆ ਗਈ ਮੈਨੂੰ, ਉਹਨੇ ਮੈਨੂੰ ਪ੍ਰਾਈਸ ਬਾਹਲਾ ਦੱਸਿਆ, ਹੈਂ, ਮੈਂ ਛੱਡਤੀ।
ਉਹ ਵੀ ਤੇਰੀ ਕਿਸਮਤ ਚੰਗੀ ਸੀ ਵੀ ਪਹਿਲਾਂ ਪਹਿਲਾਂ ਮੈਂ ਖਰੀਦਣੀ, ਉਹ ਡਰੈਸ ਖਰੀਦਣ ਵਾਸਤੇ ਇੱਕ ਜੋੜੀ ਹੋਰ ਆ ਗਈ ਸੀ।
ਹਾਂ, ਪਤਾ ਕੀ ਗੱਲ ਆ, ਉਹ ਡਰੈਸ ਨਾਲੇ ਮੈਨੂੰ ਕਿੰਨੇ ਦੀ ਦੱਸੀ ਸੀਗੀ ਉਹ ਡਰੈਸ, ਉਹਨੇ ਸਾਢੇ ਸੋਲਾਂ ਸੌ ਦੀ ਦੱਸੀ ਸੀ ਨਾ, ਹਨਾ।
ਉਦੋਂ ਪਹਿਲਾਂ ਤੂੰ ਖਰੀਦ ਚੁੱਕਿਆ ਸੀ। ਹੂੰ
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸਾਢੇ ਸੋਲਾਂ ਚ, ਮੈਂ ਕਿਹਾ ਸਾਢੇ ਅੱਠ ਸੌ ਰੁਪਏ ਦੇ ਦੂੰਗੀ, ਮੈਂ ਅੱਧ ਭਾਅ ਕਰਤਾ ਉਹਦਾ। ਹਾਂ, ਇੱਕ ਅਠਾਰਾਂ ਦੋ ਅੱਠ ਸੋਲਾਂ, ਮੈਂ ਕਿਹਾ ਮੈਂ ਸਾਢੇ ਅੱਠ ਸੌ ਤੋਂ ਵੱਧ ਨਹੀਂ ਦੇਣਾ ਹੈਗਾ। ਮੈਂ ਕਹਿੰਦਾ ਨਹੀਂ ਜੀ ਇੰਨੇ ਨਹੀਂ। ਫਿਰ ਮੈਂ ਛੱਡ ਕੇ ਅੱਗੇ ਲੰਘ ਗਈ, ਛੱਡ ਕੇ ਅੱਗੇ ਲੰਘ ਗਈ ਮੇਰੀ।
ਉਹ ਆਹ ਤਾਂ ਉਹੀ ਨਹੀਂ ਆ ਗਈ ਗਲੀ, ਉੱਥੋਂ ਐਂ ਜਾ ਕੇ ਐਂ ਕਰਕੇ ਉਹੀ ਗਲੀ ਆ ਗਈ ਸੀ ਜਿੱਥੇ ਆਪਾਂ ਗਲਤ ਕਿੱਥੇ ਲੰਘੇ।
ਹੈਂ, ਅੱਛਾ, ਮੇਰੀ ਮੇਰੇ ਮੇਰਾ ਦਿਲ ਜੋ ਉਹ ਡਰੈਸ ਤੇ ਅੜਿਆ ਹੋਇਆ ਸੀਗਾ ਹਨਾ, ਸੋਹਣੀ ਲੱਗੀ ਸੀ ਮੈਨੂੰ ਉਹ ਡਰੈਸ, ਗਗਨ ਨੂੰ ਵੀ ਸੋਹਣੀ ਲੱਗੀ ਸੀਗੀ, ਪਰ ਉਹ ਭਾਈ ਨੇ ਰੇਟ ਨਹੀਂ ਸਾਡੇ ਨਾਲ ਬਣਾਇਆ ਹੈਗਾ। ਤੇ ਫੇਰ ਨਾ ਅਸੀਂ ਲੰਘ ਗਏ ਵੀ ਅੱਗੇ, ਵਾਹਵਾ ਕੁਛ ਲੈ ਲਿਆ। ਮੈਨੂੰ ਫੇਰ ਇਹ ਕਹੀਏ ਵੀ ਤੈਨੂੰ ਸੋਹਣੀ ਲੱਗੀ ਸੀ ਨਾ ਡਰੈਸ, ਇਹਦੇ ਦਿਲ 'ਚ ਸੀਗਾ ਵੀ ਇਹਨੂੰ ਸੋਹਣੀ ਲੱਗੇ, ਵੀ ਇਹਨੂੰ ਮੇਰੇ ਦਵਾ ਕੇ ਨਹੀਂ ਦਿੱਤੀ ਹੈਗੀ, ਜਾਂ ਉਹਨੇ ਭਾਈ ਨੇ ਰੇਟ ਨਹੀਂ ਬਣਾਇਆ ਹੈਗਾ ਹਨਾ। ਤੇ ਸ਼ਾਮ ਨੂੰ ਜਾਂਦੀ ਜਾਂਦੀ ਮੈਂ ਥੱਕ ਗਈ ਵੀ ਉਹ ਦੁਕਾਨ ਲੱਭ ਲੱਭ ਕੇ ਮਾਰਕੀਟ 'ਚ ਐਂਡ ਤੇ ਜਾ ਕੇ ਮੱਸੀ ਮੱਸੀ ਹੋਈ ਜਿਵੇਂ ਹਨਾ ਉਹ ਹੁੰਦਾ ਗਾ ਵੀ ਉਹ ਮੇਰੇ ਕਰਮਾਂ 'ਚ ਹੁੰਦੀ ਆ। ਮੈਂ ਜਾ ਕੇ ਖੜੀ ਡਰੈਸ ਲਵਾ ਰਹੀ ਆ ਮੈਂ ਉੱਥੇ, ਇੱਕ ਜਾਣੇ ਹੋਰ, ਦੋ ਜਾਣੇ ਹੋਰ ਹੈਗੇ, ਇੱਕ ਲੇਡੀ ਤੇ ਇੱਕ ਉਹਦਾ ਘਰ ਵਾਲਾ ਮੰਮੀ, ਤੇ ਉਹ ਆ ਗਏ। ਜਦੋਂ ਮੈਂ ਲਵਾ ਲਈ, ਉਹ ਘਰ ਵਾਲੀ ਉਹਦੀ ਘਰ ਵਾਲੀ ਕਹਿੰਦੀ ਕਹਿੰਦੀ ਬਸ ਹੁਣ ਤਾਂ ਲੈ ਲਈ ਇਹ ਡਰੈਸ ਵੀ ਹੁਣ ਨਹੀਂ। ਉਹ ਵਿਚਾਰੀ ਚੁੱਪ ਜਿਹਾ ਕਰਕੇ ਮੁੜ ਗਈ। ਫਿਰ ਮੈਨੂੰ ਫਤਿਹ ਦੇ ਪਾਪਾ ਕਹਿ ਰਹੇ ਨੇ, ਕਹਿੰਦੇ ਤੇਰੀ ਕਿਸਮਤ ਚੰਗੀ ਸੀਗੀ ਜਿਹੜੀ ਤੈਨੂੰ ਡਰੈਸ ਮਿਲ ਗਈ। ਮੈਂ ਕਿਹਾ ਹਾਂ। ਮੈਂ ਕਿਹਾ ਮੈਂ ਵੀ ਇਹਦੇ ਪਿੱਛੇ ਕਿੰਨਾ ਇੰਨੇ ਟਾਈਮ ਤੋਂ ਤੁਰੀ ਹੋਈ ਸੀ ਨਾ ਉੱਥੇ, ਮਤਲਬ ਕਿ ਦੋ ਵਾਰ ਤਾਂ ਅਸੀਂ ਮਾਰਕੀਟ 'ਚ ਇੱਧਰ ਉੱਧਰ ਵੀ ਹੋ ਗਏ ਸੀਗੇ, ਉੱਥੇ ਵਾਰ-ਵਾਰ ਆ ਕੇ ਅਸੀਂ ਖੜ ਜਾਂਦੇ ਸੀਗੇ, ਸਾਨੂੰ ਦੁਕਾਨ ਹੀ ਨਹੀਂ ਮਿਲ ਰਹੀ ਹੈਗੀ, ਅਸੀਂ ਵਾਰ-ਵਾਰ ਉੱਥੇ ਆ ਕੇ ਖੜੀ ਜਾਂਦੇ, ਕੀ ਚੱਕਰ ਪੈ ਰਿਹਾ ਹੈਗਾ ਇਹ। ਫਿਰ ਐਂਡ ਤੇ ਮਸੀਓਂ ਆ ਕੇ ਮੈਨੂੰ ਡਰੈਸ ਮਿਲੀ, ਤੇ ਫਿਰ ਵੀ ਉਹਨੇ ਇੰਨੇ ਪੈਸੇ ਘਟਾਏ ਨਹੀਂ ਹੈਗੇ। ਫਿਰ ਮੈਂ ਲੈ ਕੇ ਆਈ, ਮੈਂ ਕਿਹਾ ਮੈਂ ਵੀ ਲੈਣੀ ਆ। ਚਲੋ ਫਾਈਨਲੀ ਹੁਣ ਘਰ ਪਹੁੰਚ ਰਹੇ ਆਂਗੇ, ਥੋੜੀ ਦੂਰ ਰਹਿ ਗਿਆ। ਠੀਕ ਹੈ ਜੀ, ਪਹੁੰਚ ਗਏ ਅਸੀਂ ਹੁਣ ਤਾਂ ਮਾਰਕੀਟ 'ਚ। ਹੁਣ ਤਾਂ ਚਲੋ ਹੌਸਲਾ ਜਿਹਾ ਹੋ ਗਿਆ। ਆਹ ਮਾਰਕੀਟ 'ਚ ਅਸੀਂ ਰੋਜ਼ ਹੀ ਆਉਂਦੇ ਹਾਂ ਸ਼ਾਮ ਨੂੰ, ਤੇ ਰੋਟੀ ਰੂਟੀ ਖਾ ਕੇ ਗੇੜਾ ਕੱਢਣ ਆ ਜਾਂਦੇ ਹੈਗੇ। ਕਈ ਵਾਰ ਗੱਚਕ ਖਾਣੀ ਹੁੰਦੀ ਹੈ ਜਾਂ ਮੂੰਗਫਲੀ ਲੈਣੀ ਹੁੰਦੀ ਹੈ, ਅਸੀਂ ਇਸੇ ਮਾਰਕੀਟ 'ਚ ਆਉਂਦੇ ਹੈਗੇ ਸ਼ਾਮ ਨੂੰ। ਤੇ ਹੁਣ ਪਹੁੰਚ ਗਏ ਸੀ ਜੀ। ਇਹ ਕੀ ਆ, ਡਿੱਗ ਗਈ ਗਗਨ, ਥੱਲੇ ਡਿੱਗ ਗਈਆਂ ਉਹ।
ਪਤਾ ਨੀ ਉਹ ਨੂਨ ਸੀ, ਨੂਨ ਕੀ ਕਰਨਾ ਸੀ।
ਹਾਂ ਅੱਛਾ ਅੱਛਾ, ਤੇ ਜਾਂਦੇ ਆ ਜੀ ਹੁਣ।
ਹੂੰ। ਚੱਪਲ ਚੱਪਲ
ਸੋਹਣੇ ਆਪਾਂ ਪਹੁੰਚ ਗਏ ਨਾ।
ਚੱਪਲ ਪਹੁੰਚ ਗਏ, ਸ਼ੁਕਰ ਆ।
ਸ਼ੂ ਲਈਏ ਤੋਂ ਕੱਲ ਨੂੰ ਲਵਾਂਗੇ ਯਾਰ, ਅੱਜ ਮੇਰੇ ਪੈਰ ਬਹੁਤ ਦਰਦ ਕਰ ਰਹੇ ਨੇ। ਠੀਕ ਆ,
ਹੂੰ, ਓਕੇ, ਬਾਏ ਬਾਏ।
ਮੈਂ ਰਨਿੰਗ ਵਾਸਤੇ ਸ਼ੂ ਲੈਣੇ ਨੇਗੇ ਉੱਥੋਂ, ਅੱਜ ਮੈਨੂੰ ਯਾਦ ਹੀ ਨਹੀਂ ਰਿਹਾ ਵੀ ਰਨਿੰਗ ਵਾਸਤੇ ਸ਼ੂ ਵੀ ਲੈਣੇ ਨੇ। ਅਸੀਂ ਸਵੇਰੇ ਸਵੇਰੇ ਰਨਿੰਗ ਵਾਸਤੇ ਜਾਇਆ ਕਰਨਾ ਦੋਨਾਂ ਜਣੇ ਨੇ, ਸਿਆਲ ਆ ਗਏ ਨਾ ਤਾਂ ਕਰਕੇ। ਤੇ ਮੈਨੂੰ ਉੱਥੇ ਯਾਦ ਨਹੀਂ ਹੈਗੇ ਸੀਗੇ, ਹੁਣ ਮੈਨੂੰ ਆ ਕੇ ਯਾਦ ਆ ਗਏ ਵੀ ਮੈਂ ਸ਼ੂ ਲੈਣੇ ਨੇਗੇ। ਤੇ ਮੈਨੂੰ ਕਹਿੰਦਾ ਸਾ ਉੱਥੇ ਸਾਰਾ ਕੁਝ ਲੈ ਆਈ, ਕਹਿੰਦਾ ਤੂੰ ਸ਼ੂ ਛੱਡ ਆਈ। ਮੈਂ ਕਿਹਾ ਹਾਂ, ਮੈਨੂੰ ਚੇਤੇ ਹੀ ਨਹੀਂ ਰਿਹਾ ਹੈਗਾ, ਹੁਣ ਆ ਕੇ ਯਾਦ ਹੋਇਆਗਾ। ਤੇ ਹੋ ਥੱਕੇ ਪਏ ਆਂਗੇ ਅੱਜ ਤਾਂ ਬਹੁਤ ਹੀ ਜ਼ਿਆਦਾ। ਸਬਜ਼ੀ ਮੰਡੀ ਦਿਖਾਵਾਂ ਤੁਹਾਨੂੰ ਗਾਇਸ, ਇਹ ਇੱਥੇ ਛੋਟੀ ਜਿਹੀ ਸਬਜ਼ੀ ਮੰਡੀ।
ਅੰਕਲ ਦੀ ਦੁਕਾਨ ਤੇ ਆ ਗਏ। अंकल नमस्ते, खाने में क्या है आज? आलू गोभी की सब्जी। हाँ, आज हम
ਬ੍ਰੈਡ ਹੈ, ਸਮੋਸੇ ਹੈ।
आज हम घर पे खाना नहीं बनाएंगे, बड़ी दूर से चल के आए हैं, मार्केट में गए थे आज।
तो खाते हैं सुबह से।
हैं? आज बाहर से ही खाना खाएंगे अंकल, आज हिम्मत ही नहीं है बनाने की खाना। देख रही हूँ क्या खाना है अंकल। ठीक है गाइस, ਅਸੀਂ ਸਟੈਂਡ ਲਿਆਂਦਾ ਜੀ,
ਖੜੇ ਕਿਤੇ ਲੋਕ ਜਦ ਨਹੀਂ ਲੱਗਿਆ ਹੋਇਆ।
ਸਾਨੂੰ ਅਜੇ ਖੋਲਣਾ ਹੀ ਨਹੀਂ ਆ ਰਿਹਾ ਹੈਗਾ, ਨਵੀਂ ਨਵੀਂ ਚੀਜ਼ ਹਨਾ।
ਅੱਛਾ, ਉਹ ਤਾਂ ਇਹਦੇ ਵਾਸਤੇ ਆ।
ਇਹਨੂੰ ਖੋਲ ਕੇ ਦਿਖਾ ਪੱਟੂਆ।
ਖੁੱਲਦਾ ਨਹੀਂ, ਮੈਨੂੰ ਖੋਲਣਾ ਨਹੀਂ ਆ ਰਿਹਾ, ਹਿਸਾਬ ਚ ਨਹੀਂ ਆ ਰਿਹਾ ਕੰਮ।
ਹੁਣ ਫਿਰ ਕਿਵੇਂ ਕਰਨਾ ਕਰਾਂਗੇ ਆਪਾਂ ਇਹਨੂੰ ਹਿਸਾਬ ਚ। ਆਹ ਕੀ ਹੈਗਾ? ਆਹ
ਉਹ ਇਹਦਾ ਇਹਦੇ ਇਹਦੀ ਆ ਚਪੇੜ ਜੀ ਦਾ।
ਗੱਗੂ ਨੂੰ ਖੋਲ, ਐਵੇਂ ਕਿਵੇਂ ਬਣੂਗਾ ਕੰਮ ਆਪਣਾ? ਹਾਏ ਮੇਰੇ ਪੈਰ, ਮੰਮੀ ਪੈਰ ਬਹੁਤ ਦਰਦ ਕਰ ਰਹੇ ਨੇ।
ਖੜ ਜਾ। ਹੋਏ ਮੈਂ ਤੂੰ ਤੂੜੀ ਦਿੱਤਾ ਮੈਨੂੰ ਵਾਲਾ ਕੰਮ।
ਤੋੜਤਾ। ਚਲੋ ਜੀ,
ਚੱਕ ਦੇ ਫੱਟੀ, ਕਰਤੀ ਅਨਬਾਕਸਿੰਗ।
ਹਾਏ ਖਲਾਰ ਹੀ ਦਿੱਤਾ ਪੱਟੂ ਨੇ, ਜੋੜਤਾ ਵੇ।
ਇਹ ਕਿੱਥੋਂ ਖੁੱਲੂਗਾ ਯਾਰ ਇਹ?
ਮੈਨੂੰ ਨਹੀਂ ਪਤਾ ਜੀ, ਖੋਲ ਕੇ ਦਿਓ ਇਹਨੂੰ। ਚਲ ਸਵੇਰੇ ਖੋਲ ਲਾਂਗੇ, ਛੱਡ ਪਰਾਂ, ਜਿਹੜੇ ਬਾਕੀ ਚੀਜ਼ਾਂ ਲਿਆਂਦੀਆਂ ਨੂੰ ਇਹ ਵੀ ਆਪਾਂ YouTube ਤੋਂ ਦੇਖ ਕੇ ਖੋਲਾਂਗੇ। ਛੱਡੋ ਪਰਾਂ, ਸਵੇਰੇ ਖੋਲ ਦੇਖਾਂਗੇ ਇਹਦਾ,
ਅੱਛਾ, ਇਹ ਤਾਂ ਇਹਦੇ ਵਾਸਤੇ ਆ।
ਸਵੇਰੇ ਦੇਖਾਂਗੇ ਇਹਨੂੰ ਕਿਵੇਂ ਖੁੱਲਦਾ ਵਾ।
ਮੈਨੂੰ ਤਾਂ ਲੱਗਦਾ ਸਾਲੇ ਨੇ ਇੱਕ ਚੀਜ਼ ਹੀ ਦਿੱਤੀ ਹੋਈ। ਲਓ ਜੀ,
ਹੋਰ ਕਰੋ ਅਨਬਾਕਸਿੰਗ। ਇੱਕ ਆ ਹੋ ਗਿਆ।
ਪੈਕ। ਇੱਕ ਆਹ ਲਿਫਾਫਾ ਹੋ ਗਿਆ।
ਉੱਥੇ ਲਿਫਾਫੇ ਆਹ ਦਿੰਦੇ ਨੇ ਜੀ, ਵਾਈਟ ਜਿਹੇ ਲਿਫਾਫੇ, ਕਿਉਂਕਿ ਪਤਾ ਕੀ ਆ, ਉੱਥੇ ਸਸਤੇ ਪੈਂਦੇ ਨੇ ਨਾ ਇਹ ਲਿਫਾਫੇ।
ਹਾਂ, This is the this
ਇੱਕ ਆਹ ਟੋਪ ਲਿਆਂਦਾ ਗਾ ਹੂੰ ਸਰਦੀਆਂ ਵਾਸਤੇ।
ਸਰਦੀਆਂ ਵਾਲਾ।
ਇਹਦੇ ਨਾਲ ਦਾ ਮੇਰੇ ਕੋਲ ਇੱਕ ਪਹਿਲਾਂ ਸੀ ਬਾਹਰੇ ਪਿੰਕ, ਉਹ ਮੈਂ ਬਾਹਰ ਹੀ ਛੱਡ ਆਈ ਸੀਗੀ।
और ਇੱਕ ਡਰੈਸ ਇਹ ਵਾਲੀ ਹੈ।
ਉਹਦੇ ਇੱਥੇ ਜੇ ਇੱਥੋਂ ਜੇ ਫਟ ਗਿਆ ਸੀ ਉਹ ਥੋੜ੍ਹਾ ਜਿਹਾ। ਇਹ ਡਰੈਸ ਨਾਲ ਆ।
ਐ ਆ ਤਾਂ ਇਹ ਤਾਂ ਸੀਨ ਜੀ ਵੱਜੀ ਹੋਈ।
ਨਹੀਂ ਵਧੀਆ ਇਹਦੀ ਡਰੈਸ, ਇਹਦੇ ਨਾਲ ਦੀ ਡਰੈਸ ਆਹ ਸੀ, ਇਹਦੇ ਨਾਲ ਦੀ ਡਰੈਸ
ਇਹਦੇ ਉੱਪਰ ਦੀ ਆ ਪਊਗਾ ਜੀ।
ਉਹਦੇ ਉੱਪਰ ਦੀ ਆ ਪਏਗਾ। ਇਹ ਲਿਆਂਦੀ ਆ।
ਇੱਦਾਂ
ਉਹ ਮੈਂ ਤਾਂ ਫੋਨ ਹੀ ਇੱਦਾਂ ਫੜ ਰੱਖਿਆ ਹੈਗਾ, ਜਾ ਪਰ
ਇੱਦਾਂ
ਇੱਦਾਂ ਪਏਗੀ ਇਹ।
ਠੀਕ ਹੈ, ਤਿੰਨ
ਹੂੰ
ਆ ਗਏ ਰਬੜ ਬੈਂਡ।
ਇੱਕ ਮੈਂ ਪਾਇਆ ਹੋਇਆ ਰਬੜ ਬੈਂਡ, ਉੱਥੇ ਹੀ ਲੈ ਕੇ ਉੱਥੇ ਹੀ ਪਾ ਲਿਆ ਸੀ ਮੈਂ।
ਠੀਕ ਹੈ, ਤੇ ਆ ਗਈ ਡਰੈਸ, ਨਹੀਂ ਇਹ ਬਾਅਦ ਚ ਦਿਖਾਵਾਂਗੇ।
ਹੂੰ ਹੋਏ ਹੋਏ।
ਆ ਗਈਆਂ ਦੋ ਸ਼ਰਟਾਂ, ਟੌਪ, ਇਹ ਟੌਪ ਹੈ, ਠੀਕ ਹੈ, ਥੋੜੇ ਬਾਅਦ
ਇੱਕ ਆਹ ਟੋਪ ਲਿਆਂਦਾ ਜੀਨ ਦਾ ਜੀ। ਇਹ ਮੈਨੂੰ ਬਾਹਾਂ ਦਾ ਸਟੱਫ ਵਾਲਾ ਘੈਂਟ ਲੱਗਿਆ ਡਿਜ਼ਾਈਨ, ਬਟਨ ਵੀ ਬਹੁਤ ਸੋਹਣੇ ਨੇ ਇਹਦੇ,
ਆ ਇੱਕ ਇਹ ਹੈ ਸ਼ਰਟ।
ਸਟੋਨ ਵਾਲੇ ਨੇ। ਇੱਕ ਆ ਲਿਆਂਦੀ ਜੀਨ ਦੀ ਸ਼ਰਟ ਜੀ। ਜਲਦੀ ਜਲਦੀ ਕਰੋ ਤੁਸੀਂ, ਜਲਦੀ ਜਲਦੀ ਦਿਖਾਓ।
ਜਲਦੀ ਜਲਦੀ ਤੁਹਾਨੂੰ ਹੋਰ ਆਹ ਤਾਂ ਮੇਰੀ ਆ, ਇਹ ਮੇਰੀ ਵਾਰੀ ਆ,
ਹੋਰ ਥੱਕੇ ਪਏ ਆ ਸਾਰੇ। ਇਹ ਗਗਨ ਨੇ ਲਿਆਂਦੀ ਆਪਦੇ ਵਾਸਤੇ ਡਾਊਨ ਸ਼ੋਲਡਰ, ਮੈਨੂੰ ਬੜੀ ਪਿਆਰੀ ਲੱਗੀ ਹੈ, ਕਲਰ ਮੈਨੂੰ ਬਹੁਤ ਸੋਹਣਾ ਲੱਗਿਆ ਇਹਦਾ। ਦੇਖੋ ਗਾਇਸ, ਭੂਤ ਵਾਲਾ।
ਇਹ ਮੇਰੀ ਆ।
ਹਾਂ
ਇਹ ਸਿੱਧੀ ਕਿੱਥੋਂ?
ਹੈ
ਸਿੱਧੀ ਤਾਂ ਇੱਧਰੋਂ ਆ, ਤਾਂ ਬੈਕ ਸਾਈਡ ਆ।
ਮਕੜੀ ਵਾਲੀ, ਮਕੜੀ ਵਾਲੀ
ਠੀਕ ਹੈ ਜੀ,
ਕਲਰ ਬਹੁਤ ਪਿਆਰਾ ਲੱਗਿਆ ਮੈਨੂੰ।
ਆ ਜਾਓ ਜੀ। ਆਹ ਕੀ ਆ?
ਇਹ ਮੇਰੇ ਉਹ ਨਹੀਂ ਲਿਆਂਦੀ ਹੈਗੀ,
ਹਾਂ ਹਾਂ, ਇੰਨੇ ਮੋਟੇ ਸਵਾਟਰ,
ਇਹ ਕੋਟੀ ਟਾਈਪ ਹੈ ਜੀ, ਸਵੈਟ ਜੀ।
ਬਾਹਾਂ ਥੋੜ੍ਹੀਆਂ ਲੰਬੀਆਂ ਨੇ।
ਬਾਹਾਂ ਲੰਬੀਆਂ ਮੈਨੂੰ ਵਧੀਆ ਲੱਗੀ, ਮੇਰੇ ਬਾਹਾਂ ਲੰਬੀਆਂ ਨੇ ਨਾ, ਇਸ ਕਰਕੇ।
ਮੇਰੇ ਇਹ ਤਾਂ ਮੇ ਇਹ ਤਾਂ ਮੇਰੇ ਵੀ ਵੱਡੀ ਆ ਬਾਂਹ, ਤਾਂ ਮੇਰੇ ਵੀ ਵੱਡੀ ਆ।
ਕੋਈ ਗੱਲ ਨਹੀਂ, ਕੁੜੀਆਂ ਨੂੰ ਤਾਂ ਲੰਬੀਆਂ ਹੀ ਬਾਹਾਂ ਸੋਹਣੀਆਂ ਲੱਗਦੀਆਂ ਨੇ।
ਐ ਮੋੜਦੀ ਐ
ਵਾਈਟ ਕਲਰ ਦੀ ਲੈਂਦੀ ਹੈ, ਸੋਹਣੀ ਹੈ ਜੀ।
ਐ ਮੋੜ ਕੇ ਵਧੀਆ ਲੱਗੂ।
ਮੈਂ ਆਪੇ ਮੋੜ ਲੂ, ਤੂੰ ਦਵਾ ਦਵਾ ਦਿਖਾ।
ਤੇ ਕਾਲੇ ਲਿਆਂਦੀ ਹੈ ਜੀ, ਕਾਲੇ ਰੰਗ ਦੀ।
ਇੱਕ ਆ ਲਿਆਂਦੀ ਆ,
ਇੱਧਰ ਨੂੰ ਆ,
ਇੱਕ ਕਾਲੇ ਰੰਗ ਦੀ, ਇਹ ਜਿੱਪ ਵਾਲੀ ਆ, ਇੱਥੇ ਤੱਕ ਜਿੱਪ ਆ ਗਈ ਇਹਦੇ।
ਬਾਹਾਂ ਬਹੁਤ ਖੁੱਲੀਆਂ ਇਹਦੀਆਂ।
ਬਾਹਾਂ ਖੁੱਲੀਆਂ ਨੇ ਇਹਦੀਆਂ, ਮੈਨੂੰ ਮਤਲਬ ਕਿ ਅਮਰੇਲਾ ਟਾਈਪ ਬਾਹਾਂ ਨੇ ਇਹਦੀਆਂ, ਮੈਨੂੰ ਸੋਹਣੀ ਲੱਗੀ ਸੀਗੀ।
ਇੱਕ ਆ ਲਿਆਂਦੀ ਹੈ ਜੀ।
ਟਿਸ਼ੂ ਨਿਕਲ ਗਿਆ ਬਾਹਰੇ। ਚੱਲ
ਇਹ ਕਿੱਥੋਂ ਆ ਗਈ? ਉਹ ਤਾਂ ਇਹ ਕੀ ਹੈ?
ਇਹ ਕੀ ਸੀ ਜੀ?
ਜਿੱਪਰ ਜਿਹਾ।
ਅੱਛਾ ਜਿੱਪਰ, ਹਾਂ ਮੈਂ ਭੁੱਲ ਹੀ ਗਈ ਸੀ ਇਹ ਤਾਂ ਵੀ।
ਉਹ ਸੱਚ, ਹਾਂ,
ਇਹ ਵੀ ਲਿੱਤਾ ਸੀ, ਮੈਨੂੰ ਤਾਂ ਯਾਦ ਹੀ ਨਹੀਂ ਹੈਗਾ ਕਿ ਕੀ ਲਿੱਤਾ ਗਾ ਅੱਜ। ਸਿੱਧਾ ਲਾਓ ਜੀ, ਇਹ ਪੁੱਠੀ ਹੈਗੀ ਹਜੇ ਜਾਕਟ।
ਅੱਛਾ ਅੱਛਾ, ਹਾਂ, ਇਹ ਤਾਂ ਪੁੱਠੀ ਹੈ।
ਹਾਂ ਕੋਈ ਗੱਲ ਨਹੀਂ,
ਇਹ ਫਿਰ ਆ ਕਿਵੇਂ ਇਹਦਾ ਹੈ?
ਇਹ ਇਦਾਂ ਪਿੱਛੇ ਆਏਗਾ ਜੀ।
ਅੱਛਾ, ਐ ਆ, ਹਿਸਾਬ ਚ ਨਹੀਂ ਆ ਰਿਹਾ ਕੰਮ। ਪੱਲੜਾ ਇਹਦਾ ਬਾਹਲਾ ਵੱਡਾ ਮਗਰ। ਹੁਣ ਆਇਆ ਹਿਸਾਬ। ਇਹ ਦੋ ਦੋ ਜਿੱਪਾਂ, ਕੀ ਹਿਸਾਬ ਕਿਤਾਬ ਇਹਦਾ?
ਕਈ ਵਾਰ ਇੱਕ ਖਰਾਬ ਹੋ ਜਾਂਦੀ ਹੈ, ਦੂਸਰੀ ਲੱਗ ਜਾਂਦੀ ਹੈ।
ਇੱਕ ਪੁੱਠੀ ਲੱਗਦੀ ਹੈ, ਇੱਕ ਸਿੱਧੀ ਲੱਗਦੀ ਆ।
ਚਲ ਕੋਈ ਗੱਲ ਨਹੀਂ।
ਬਾਅਦ ਚ ਲੱਗੀ ਜਾਊਗੀ ਯਾਰ।
ਲਾ ਕੇ ਤਾਂ ਦੇਖ ਲਈਏ। ਉੱਥੇ ਤਾਂ ਦੇਖ, ਉੱਥੇ ਦੇਖੀ ਸੀ ਲੱਗੀ ਹੋਈ।
ਉੱਥੇ ਲਾ ਕੇ ਪਾ ਕੇ ਦੇਖ ਕੇ ਆਈ ਹੈਗੀ।
ਫਿਰ ਹੁਣ ਕਦੋਂ ਲੱਗਦੀ?
ਕੋਈ ਨਾ, ਸਵੇਰੇ ਲੱਗ ਜੂਗੀ। ਗਗਨ, ਜਲਦੀ ਜਲਦੀ ਦਿਖਾ ਦੇ ਯਾਰ।
ਹਾਏ, ਇਹ ਤਾਂ ਵਿੰਗੀ ਹੋ ਗਈ ਮੇਰੇ ਤੋਂ ਤਾਂ।
ਉਹ ਨਾ ਆਪੇ ਲਾ ਲੂੰਗੀ, ਬੰਦ ਕਰ ਦੇ ਇਹਨੂੰ।
ਲਓ ਜੀ, ਇੱਕ ਆ ਗਈ। ਆ ਕੀ ਆ?
ਇਹ ਪਲਾਜ਼ੋ ਟਾਈਪ ਨਹੀਂ ਲਿਆਂਦੇ ਸੀਗੇ ਪਜਾਮੇ?
ਪਜਾਮੇ ਜੇ।
ਹਾਂ।
ਆਹ ਲਿਆਂਦੇ ਨੇ ਜੀ ਦੋ ਅਸੀਂ। ਓਏ,
ਹਾਏ, ਉਹਦਾ ਗਗਨ ਦੀ ਘੜੀ ਲਿਆਂਦੀ ਹੈਗੀ ਇਸ ਇੱਥੋਂ, ਕਿੰਨੀ ਸੋਹਣੀ ਲੱਗੀ, ਮੈਂ ਲਿਆਂਦੀ ਹੈਗੀ।
ਆਹ ਲਿਆਂਦੇ ਨੇ ਜੀ ਅਸੀਂ ਪਜਾਮੇ ਦੋ।
ਇੱਕ ਆਹ ਦੋ ਪਲਾਜ਼ੋ ਟਾਈਪ ਖੁੱਲੇ ਖੁੱਲੇ ਪਜਾਮੇ ਲਿਆਂਦੇ ਨੇਗੇ। ਇਹਦੇ ਨਾਲ ਦੇ ਨਾ ਉੱਥੇ ਰਿਚ ਰਿਚ ਲੋਕ ਨੇ ਨਾ ਜਿਹੜੇ ਉੱਥੇ, ਉਹ ਪਾ ਕੇ ਆਉਂਦੇ ਨੇ ਉੱਥੇ ਹੋਟਲ 'ਚ।
ਆਹ ਦੇਖ,
ਬਹੁਤ ਲੇਡੀਜ਼ ਦੇ ਪਾਏ ਹੁੰਦੇ ਨੇਗੇ ਪਜਾਮੇ ਇਹਦੇ ਨਾਲ ਦੇ।
ਇੱਕ ਆਹ ਪਜਾਮਾ।
ਫਿਰ ਮੈਂ ਵੀ ਫੋਟੋਆਂ ਖਿੱਚੀਆਂ ਹੋਈਆਂ ਸੀਗੀਆਂ ਤੇ ਮੈਂ ਵੀ ਫਿਰ ਲਿਆਂਦੇ। ਖੁੱਲੇ ਖੁੱਲੇ ਬਾਹਲੇ ਸੋਹਣੇ ਲੱਗਦੇ ਨੇ ਉਹਨਾਂ ਦੇ ਪਾਏ ਹੋਏ, ਫੋਰਮਲ ਟਾਈਪ ਨੇਗੇ ਇਹ।
ਔਰ ਆਹ ਹੈਗੀ ਜੀ ਮੇਰੀ ਵਾਚ।
ਆਹ ਆਹ ਚੀਜ਼ ਬਹੁਤ ਪਾ ਕੇ ਆਉਂਦੇ ਨੇ ਲੋਕ, ਆਹ ਚੀਜ਼।
ਆਹ ਹੈਗੀ ਜੀ ਮੇਰੀ ਵਾਚ।
ਇਹਦੇ ਵਾਸਤੇ ਆਹ ਘੜੀ ਲਿੱਤੀ ਸੀਗੀ ਮੈਂ, ਇਹ ਤਾਂ ਲੈਂਦਾ ਨਹੀਂ ਸੀਗਾ, ਪਰ ਮੈਨੂੰ ਸੋਹਣੀ ਲੱਗੀ ਸੀਗੀ, ਮੈਂ ਕਿਹਾ ਚੱਲ ਲੈ ਲਾ।
ਖੁੱਲਦੀ ਕਿੱਧਰ ਨੂੰ ਆ?
ਯਾਰ ਬਾਅਦ ਚੋਂ ਖੁੱਲੀ ਜਾਈ, ਬਸ ਤੂੰ ਦਿਖਾ ਦੇ ਇੱਕ ਵਾਰ। ਦੇਖੋ ਗਾਇਸ,
ਆਹ ਆ ਗਈ ਜੀ ਸਾਡੀ ਮੇਨ ਡਰੈਸ, ਜਿਹਦੇ
ਆਹ ਡਰੈਸ ਪਿੱਛੇ,
ਜਿਹਦੇ ਕਰਕੇ ਹੀ ਸਰੋਜਨੀ ਗਾਹਤੀ ਪੂਰੀ ਮਾਰਕੀਟ।
ਆਹ ਡਰੈਸ ਪਿੱਛੇ, ਇਹ ਡਰੈਸ ਮੈਨੂੰ ਬਾਹਲੀ ਸੋਹਣੀ ਲੱਗੀ ਸੀਗੀ ਇਹ ਡਰੈਸ। ਨੀਚੇ ਰੱਖੋ ਗਗਨ, ਸਿੱਧੀ ਪਾਓ ਇਹਨੂੰ ਏਦਾਂ। ਹੂੰ
ਚਲੋ ਜੀ, ਲਓ ਜੀ, ਹੋਰ ਅਸੀਂ ਇੱਕ ਲਿਆਂਦਾ ਬੈਗ,
ਹੋਰ ਇੱਕ ਆ ਲਿਆਂਦਾ ਬੈਗ। ਬਸ ਇੰਨੇ ਕੁ ਕੱਪੜੇ ਲਿਆਂਦੇ ਨੇ ਮੈਂ, ਹੋਰ ਵੀ ਸਮਾਨ ਲਿਆਂਦਾ।
ਇਹਦੇ ਵਿੱਚ ਪਾ ਕੇ। ਹਜੇ ਥੋੜੇ ਆ, ਢੇਰੀ ਲੱਗ ਗਈ ਮੂਹਰੇ ਤੇ, ਹਜੇ ਕਹਿੰਦੀ ਬਸ ਇੰਨੇ ਕੀ।
ਅੱਛਾ, ਉਹ ਦੇਖੀ, ਉਹਦੇ ਚ ਬੈਗ 'ਚ ਵੀ ਕੁਝ ਹੋਏਗਾ ਮੇਰੇ ਵਾਲੇ 'ਚ।
ਕੱਢ ਤਾਂ ਦਿੱਤਾ ਸਾਰਾ ਕੁਝ।
ਮੇਰੇ ਚਾਰਜਰ ਦਾ ਸੇਵਰ ਲਿਆਂਦਾ ਗਾ। ਆ ਦੇਖੀ, ਰਬੜ ਬੈਂਡ ਕਿੰਨਾ ਪਿਆਰਾ ਗਾ, ਕਲਰ ਵੀ ਸੋਹਣਾ ਰਬੜ ਬੈਂਡ ਦਾ। ਇੱਕ ਮੇਰਾ ਰਬੜ ਬੈਂਡ ਪਾਇਆ ਹੋਇਆ। ਛੇ ਛੇ ਲਿਆਂਦੇ ਸੀਗੇ। ਆਹ ਦੱਸੋ ਜੀ, ਡਰੈਸ ਸੋਹਣੀ ਹੈ ਮੇਰੀ? ਮੈਨੂੰ ਬਹੁਤ ਪਿਆਰੀ ਲੱਗੀ ਇਹ ਡਰੈਸ। ਮੈਂ ਪਾ ਕੇ ਦਿਖਾਉਂਗੀ ਤੁਹਾਨੂੰ ਕਿਸੇ ਦਿਨ ਇਹ ਡਰੈਸ।
ਆ ਗਿਆ ਚਾਰਜਰ ਵਾਲਾ।
ਹਾਂ।
ਤੇ ਚਾਰਜਰ ਤਾਂ ਹੈ ਨਹੀਂ।
ਹੈਗਾ।
ਆ ਲਿਆਂਦਾ ਜੀ ਅਸੀਂ ਕੰਘਾ।
ਇੱਕ ਨੇ ਮੈਨੂੰ ਆਹ ਲਿਆਂਦਾ ਲੱਕੜ ਦਾ ਕੰਘਾ ਸੀ।
ਮੇਰਾ ਕੰਘਾ, ਸੱਚ ਮੈਂ ਤੁਹਾਨੂੰ ਦੱਸਾਂ ਜੀ ਗੱਲ, ਅੱਜ ਹਾਸੇ ਵਾਲੀ ਗੱਲ ਦੱਸਾਂ। ਗਗਨ ਦੱਸਦਾ।
ਆ ਲਿਆਂਦਾ ਜੀ ਤੇ ਭੂਤ ਵਾਲਿਆਂ ਨੂੰ ਦਵਾਤਾ ਚਾਰਜਰ।
ਹਾਂ, ਇਹਨੇ ਮੈਨੂੰ ਅੱਜ ਦਵਾ ਕੇ ਦਿੱਤਾ ਗਾ।
ਨਾਲ ਆ ਵੀ ਹੈ।
ਭੂਤ ਵਾਲੇ ਐਨਕਾਂ ਲੱਗੀਆਂ ਹੋਈਆਂ ਨੇ, ਚਾਰਜਰ ਸੇਵਰ।
ਆਹ ਤਾਂ ਭੱਜੀ ਵੀ ਇੰਨੀ।
ਦੇਖੋ ਜੀ, ਕੰਬੋ ਇੱਕ ਛੋਟਾ ਇੱਕ ਵੱਡਾ।
ਇਹਦੇ ਉੱਤੇ ਲਪੇਟਦਾ ਮੈਂ ਵਾਇਰ ਦੇ ਆ।
ਹਾਂ, ਵਾਇਰ ਦੇ ਉੱਪਰ ਨੂੰ ਥੋੜੀ ਸਾਫ਼ ਕਰ ਲਿਓ ਜੀ ਵਾਇਰ ਨੂੰ, ਠੀਕ ਹੈ।
ਸਾਫ ਨੂੰ ਕੀ ਹੁੰਦਾ, ਕੁਛ ਨਹੀਂ ਹੁੰਦਾ।
ਕਰਦੇ ਸੋਹਣੇ, ਐ ਨਾ ਕਰ।
ਉੱਪਰ ਹੀ ਲਪੇਟ ਜਾਣਾ ਇਹ ਤਾਂ।
ਤੇ ਅੱਜ ਦੱਸੋ ਤੁਹਾਨੂੰ ਮੈਂ ਸੱਚ ਦੱਸਣੀ, ਸੁਬਾਹ ਸੁਬਾਹ ਜੀ ਮੈਨੂੰ ਇੰਨੀ ਜ਼ਿਆਦਾ ਕਾਹਲੀ ਸੀਗੀ ਤੇ ਮੈਨੂੰ ਚਾਅ ਸੀ ਵੀ ਮੈਂ ਸ਼ੋ ਕੱਪੜੇ ਲੈਣ ਜਾ ਰਹੀ ਹੈਗੀ। ਚੱਲੀ ਮੈਂ ਇੰਨੀ ਜ਼ਿਆਦਾ ਐਂ ਪਈ, ਮੈਂ ਸਿਰ ਬਿਨਾਂ ਸਿਰ ਵਾਹੀ, ਬਿਨਾਂ ਸਿਰ ਵਾਹੀ ਮੈਂ ਉਤਰ ਗਈ ਨਾ। ਮੇਰੇ ਪਰਸ 'ਚ ਕੰਘਾ ਸੀਗਾ, ਕੰਘਾ ਮੈਂ ਕੱਲ੍ਹ ਲੋਕਰ 'ਚ ਭੁੱਲ ਆਈ। ਉੱਥੇ ਸਿਰ ਵਾਹੁੰਦੀ ਸੀ ਨਾ ਜਦੋਂ ਜੂੜਾ ਕਰਦੇ ਹੁੰਦੇ ਹੈਗੇ, ਉੱਥੇ ਜਾ ਕੇ ਰੈਡੀ ਹੁੰਦੀ ਆ, ਉਦੋਂ ਕਰਕੇ ਨਾ ਮੈਂ ਭੁੱਲ ਗਈ। ਤੇ ਅੱਜ ਫਿਰ ਮੈਂ ਨਾ ਇੱਦਾਂ ਹੀ, ਮੈਂ ਤਾਂ ਇਹ ਸਮਝ ਨਹੀਂ ਵੀ ਗਗਨ ਕਹਿੰਦਾ ਤੂੰ ਸਿਰ ਨਹੀਂ ਵਾਹ ਕੇ ਆਈ? ਮੈਂ ਕਿਹਾ ਨਹੀਂ ਯਾਰ, ਵਾਹ ਕੇ ਆਈ ਹਾਂ, ਕਿਉਂ ਨਹੀਂ ਵਾਹ ਕੇ? ਮੈਨੂੰ ਕਹਿੰਦਾ ਤੂੰ ਦੇਖ ਤਾਂ ਸਹੀ, ਤੇਰੇ ਵਾਲ ਤਾਂ ਖਿਲਰੇ ਪਏ ਹੋਣਗੇ, ਐਂ ਜੂੜਾ ਕਰੀ ਫਿਰਦੀ ਹੈਗੀ। ਮੈਂ ਕਿਹਾ ਹਾਏ, ਮੈਂ ਤਾਂ ਚੁੰਨੀ ਲੈ ਰੱਖੀ ਸਿਰ ਤੇ, ਮੈਨੂੰ ਸੱਚੀ ਨਹੀਂ ਮੇਰਾ ਧਿਆਨ ਹੈਗਾ, ਕਿਉਂਕਿ ਆਲਰੇਡੀ ਜਦੋਂ ਬਾਹਰ ਹੁੰਦੀ ਹੈਗੀ ਮੈਂ ਸਿਰ ਤੇ ਚੁੰਨੀ ਰੱਖਦੀ ਹੀ ਰੱਖਦੀ ਹੈਗੀ, ਕਿਉਂਕਿ ਇੱਕ ਤਾਂ ਮਿੱਟੀ ਬਹੁਤ ਜ਼ਿਆਦਾ ਉੱਡਦੀ ਹੈ, ਇੱਕ ਮੈਨੂੰ ਸੁਭਾਅ ਪਿਆ ਪਿਆ ਹੈਗਾ, ਕਿਉਂਕਿ ਸਟੋਲ ਤਾਂ ਮੈਨੂੰ ਮੇਰਾ ਉਹੀ ਸੋਹਣਾ ਲੱਗਦਾ ਹੈਗਾ ਹਨਾ, ਬਲੈਕ ਕਲਰ ਵਾਲਾ। ਬਾਕੀ ਵੀ ਹੈਗੇ ਨੇਗੇ, ਪਰ ਮੈਨੂੰ ਉਹੀ ਸੋਹਣਾ ਲੱਗਦਾ, ਮੇਰੇ ਦਿਲ ਨੂੰ ਉਹੀ ਭਾਉਂਦਾ, ਇਸ ਕਰਕੇ ਮੈਂ ਉਹੀ ਲੈ ਕੇ ਰੱਖਦੀ ਹੈਗੀ। ਤੇ ਮੈਂ ਇੰਨਾ ਮੈਨੂੰ ਇੰਨਾ ਹੋਇਆ, ਮੈਂ ਕਿਹਾ ਹਾਏ, ਮੈਂ ਬਿਨਾਂ ਸਿਰ ਵਾਹੇ ਤੋਂ ਐਂ ਤੁਰੀ ਫਿਰਦੀ ਹੈਗੀ। ਐਂ ਅੱਜ ਮੈਂ ਸਾਰੀ ਦਿੱਲੀ ਗਾਈ ਬਿਨਾਂ ਸਿਰ ਵਾਹੇ ਤੋਂ। ਜੀ ਇਹ ਬਾਹਲੀ ਨਹੀਂ ਵੱਡੀ ਹੈਗੀ।
ਛੱਡ ਦੇ। ਵੱਡੀ ਫਿਰ ਵਧੀਆ ਕੀ ਸਮਾਂ ਦੀ, ਜਿੰਨੀ ਲਪੇਟੀ ਜੋ ਬਾਕੀ ਕੱਟ ਕੇ ਰੱਖਣਾ।
ਕੋਟੇ ਕਾਹਤੋਂ ਰੱਖਣੀ? ਹੋਰ ਵੀ ਦਿਖਾ ਦਿਓ, ਇਹ ਤਾਂ ਬਾਅਦ ਚੋਂ ਕਰ ਦਿਓ।
ਉਹ ਤਾਂ ਟਾਈਮ ਬਸ ਖਤਮ।
ਹੋਰ ਵੀ ਨਹੀਂ, ਹੋਰ ਕੁਛ ਲਿਆਂਦਾ ਹੋਣਾ।
ਹੋਰ ਹੁਣ ਕਿਤੇ ਸਰੋਜਨੀ ਨਾ ਦਿੱਲੀ ਨਾ ਖਰੀਦ ਕੇ ਲਿਆਦਾ।
ਬਸ ਇੰਨਾ ਕੀ ਸਮਾਨ ਲਿਆਂਦਾ ਗੱਗੂ?
ਹਾਂ ਵੀ ਇੰਨਾ ਕੀ ਹੈ।
ਬਸ ਜੀ, ਮੈਨੂੰ ਇੰਨਾ ਕੀ ਸਮਾਨ ਦਵਾ ਕੇ ਲੈ ਕੇ ਆਇਆ ਭੁੱਖੜ ਜਿਹਾ।
ਸ਼ਰਮ ਤਾਂ ਨਹੀਂ ਆਉਂਦੀ?
ਸ਼ਰਮ ਤਾਂ ਬਹੁਤ ਆਉਂਦੀ ਹੈਗੀ। ਨਹੀਂ ਵੀ ਇਹਦਾ ਇਹਦਾ ਵਿਚਾਰੇ ਦਾ ਕੋਈ ਕਸੂਰ ਨਹੀਂ।
ਭੈਣ ਦੇ।
ਇਹਨੇ ਮੈਨੂੰ ਗਗਨ ਚੜਾ ਦੇ ਖਾਂ,
ਚੜਾਈ ਤਾਂ ਜਾਨਾ।
ਐਵੇਂ ਚੜਾਉਂਦੇ ਹੁੰਦੇ ਨੇ।
ਮੈਂ ਤਾਂ ਹੀ ਚੜਾਉਂਗਾ।
ਇਹ ਵਿਚਾਰਾ ਮੈਨੂੰ ਕਹਿੰਦਾ ਸੀ ਹੋਰ ਲੈ ਲਾ, ਹੋਰ ਲੈ ਲਾ, ਹੋਰ ਲੈ ਲਾ। ਮੈਂ ਕਿਹਾ ਛੱਡ ਪਰਾਂ, ਕੋਈ ਗੱਲ ਨਹੀਂ, ਇੰਨਾ ਹੀ ਬਹੁਤ ਆ। ਅੱਜ ਫਤਿਹ ਵਾਸਤੇ ਕੁਛ ਨਹੀਂ ਲਿਆਂਦਾ ਹੈਗਾ ਇੰਨੇ, ਕਿਉਂਕਿ ਮੈਨੂੰ ਫਤਿਹ ਵਾਸਤੇ ਲੈਣ ਨਹੀਂ ਦਿੱਤਾ ਹੈਗਾ। ਇਹ ਕਹਿੰਦੇ ਫਤਿਹ ਵਾਸਤੇ, ਆਪਦੇ ਪੁੱਤ ਵਾਸਤੇ ਮੈਂ ਇੱਥੋਂ ਨਹੀਂ ਲੈਂਦਾ ਹੈਗਾ, ਮੈਂ ਆਪਦੇ ਮਨਪਸੰਦ ਦੀਆਂ ਚੀਜ਼ਾਂ ਆਪੇ ਲੈ ਕੇ ਦੂੰਗਾ ਫਤਿਹ ਨੂੰ। ਸੁਬਾਹ ਸੁਬਾਹ ਪਹਿਲਾਂ ਅੱਜ ਸਭ ਤੋਂ ਪਹਿਲਾਂ ਫਤਿਹ ਦੀ ਸ਼ੋਪਿੰਗ ਹੋਈ ਸੀ। ਫਤਿਹ ਨੂੰ ਸਾਢੇ ਬਾਰਾਂ ਸੌ ਰੁਪਏ ਦੀ ਇਹਨੇ ਗੱਡੀ ਲੈ ਕੇ ਦਿੱਤੀ ਲੰਗੋਵਾਲੋਂ। ਉਹ ਡੈਡੀ ਸਵੇਰੇ ਸਵੇਰੇ ਜਾ ਕੇ ਫੜ ਕੇ ਲੈ ਕੇ ਆਏ ਸੀਗੇ। ਤੇ ਫਤਿਹ ਅੱਜ ਬਹੁਤ ਹੈਪੀ ਸੀ, ਬਹੁਤ ਹੀ ਜ਼ਿਆਦਾ ਹੈਪੀ ਸੀਗਾ, ਇੰਨਾ ਖੁਸ਼। ਅੱਜ ਉਹਨੇ ਸਾਨੂੰ ਇੱਕ ਵਾਰੀ ਫੋਨ ਕੀਤਾ ਗਾ, ਨਹੀਂ ਤਾਂ ਹਰ ਰੋਜ਼ ਇੰਨੇ ਵਾਰੀ ਫੋਨ ਕਰਦਾ ਗਾ, ਇੰਨੇ ਵਾਰੀ ਫੋਨ ਕਰਦਾ। ਅੱਜ ਸਿਰਫ ਉਹ ਖੇਡਣ ਦੇ ਲਾਲਚ 'ਚ ਸੀਗਾ। ਫਿਰ ਸ਼ਾਮ ਨੂੰ ਮੈਨੂੰ ਵੀਡੀਓ ਕਾਲ 'ਤੇ ਮੈਂ ਪੁੱਛਿਆ, ਮੈਂ ਫਤਿਹ ਖੁਸ਼ ਆ? ਹਾਂਜੀ ਮੰਮਾ। ਮੈਂ ਫਤਿਹ ਹੈਪੀ ਆ? ਹਾਂਜੀ ਮੰਮਾ, ਮੈਂ ਬਹੁਤ ਹੈਪੀ ਆਂਗਾ। ਮੇਰੇ ਵੀ ਦਿਲ ਨੂੰ ਸਕੂਨ ਜਿਹਾ ਮਿਲਿਆ, ਮੈਂ ਕਿਹਾ ਚੱਲ ਮੇਰਾ ਪੁੱਤ ਖੁਸ਼ ਹੈਗਾ।
ਇਹ ਤਾਂ ਬਈ ਬਹੁਤ ਟਾਈਮ ਲੱਗੂਗਾ ਇਹਨੂੰ ਤਾਂ।
ਦੱਸੋ ਗਾਇਸ, ਸੋਹਣੇ ਆ ਜੀ ਕੱਪੜੇ? ਓਕੇ ਬਾਏ, ਗੁੱਡ ਨਾਈਟ ਜੀ। ਗੁੱਡ ਨਾਈਟ ਕਰ ਦਿਓ ਸਾਰਿਆਂ ਨੂੰ।
ਓਕੇ ਜੀ, ਸਾਰਿਆਂ ਨੂੰ ਗੁੱਡ ਨਾਈਟ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਮੇਰੇ ਬਾਰੇ?
ਤੇਰੇ ਬਾਰੇ ਕੀ ਕਹਾਂ ਹੁਣ, ਦੱਸ ਹੁਣ।
ਦੱਸ ਦੇ, ਮੈਂ ਤੈਨੂੰ ਤੰਗ ਤਾਂ ਨਹੀਂ ਕੀਤਾ ਹੈਗਾ ਅੱਜ?
ਹਮ,
ਦੱਸ ਦੱਸ ਦੇ, ਕੋਈ ਗੱਲ ਨਹੀਂ।
ਨਹੀਂ, ਤੰਗ ਨਹੀਂ ਕੀਤਾ।
ਦੱਸਦਾ ਨਹੀਂ ਹੈਗਾ, ਦੱਸ ਦੇ, ਹੈ ਨਾ ਕਰਿਆ ਕਰ, ਚੱਲ ਦੱਸ ਦੇ।
ਨਾ।
ਠੀਕ ਹੈ ਜੀ, ਓਕੇ ਬਾਏ। ਸਿਆਣਾ ਮੁੰਡਾ ਹੈ ਤਾਂ ਬਹੁਤ ਜ਼ਿਆਦਾ।